ਇਸ ਸਾਲ ਸਭ ਤੋਂ ਵੱਧ ਜੋ ਬੀਜ ਦੀ ਡਿਮਾਂਡ ਹੈਗੀ ਹੈ, ਉਹ ਡਿਮਾਂਡ ਹੈਗੀ ਹੈ ਬੀਜ ਦੀ ਪੰਜਾਬ ਨੰਬਰ ਇੱਕ। ਇਹ ਇੱਕ ਪਰਮਲ ਕਿਸਮ ਹੈਗੀ ਹੈ। ਇਸ ਕਿਸਮ ਬਾਰੇ ਜਾਣਕਾਰੀ ਵੀ ਦੇਵਾਂਗੇ ਅਤੇ ਵੀਡੀਓ ਕਿਸਾਨ ਭਰਾਵਾਂ ਦੇ ਲਈ ਕੰਮ ਦੀ ਹੈਗੀ ਹੈ, ਕਿਉਂਕਿ ਜਦੋਂ ਇਸ ਸਾਲ ਪਨੀਰੀਆਂ ਬੀਜਣ ਦਾ ਸਮਾਂ ਸੀਗਾ, ਉਦੋਂ ਇਸ ਬੀਜ ਦੇ ਵਿੱਚ ਬਹੁਤ ਵੱਡੀ ਲੁੱਟ ਵੀ ਹੋਈ ਹੈ। ਬੀਜ ਡੁਪਲੀਕੇਟ ਬੀਜ ਵੀ ਮਿਲਿਆ, ਠੀਕ ਹੈ। ਇਸ ਤਰ੍ਹਾਂ ਦੇ ਬੰਦਿਆਂ ਨੇ ਕਿਸਾਨਾਂ ਨੂੰ ਪੰਜਾਬ ਨੰਬਰ ਇੱਕ ਬੀਜ ਕਹਿ ਕੇ ਜਿਹੜਾ ਰਗੜਾ ਲਾਇਆ ਸੀਗਾ, ਹਾਲੇ ਤੱਕ ਜ਼ਿਮੀਂਦਾਰ ਜਿਹੜੇ ਤਾਬ ਨਹੀਂ ਆਏ। ਅੱਜ ਤੁਹਾਨੂੰ ਆਪਾਂ ਓਰੀਜਨਲ ਪੰਜਾਬ ਨੰਬਰ ਇੱਕ ਝੋਨਾ ਦਿਖਾਵਾਂਗੇ। ਪਰਮਲ ਝੋਨਾ ਕਿਸ ਤਰ੍ਹਾਂ ਦੇ ਵਾਹਣ ਦੇ ਵਿੱਚ ਹੁੰਦਾ ਹੈ। ਬਾਕੀ ਮੈਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਅਤੇ ਉਸ ਵੀਡੀਓ ਦਾ ਕਿਸਾਨ ਭਰਾਵਾਂ ਦੇ ਵੱਲੋਂ ਕਾਫੀ ਭਰਵਾਂ ਹੁੰਗਾਰਾ ਮਿਲਿਆ। ਇਹ ਕਿਸਮ ਨੂੰ ਕਿਹੜੇ ਆਪਾਂ ਪਾਣੀ 'ਤੇ ਲਾ ਸਕਦੇ ਹਾਂ ਅਤੇ ਕਿਹੜੀ ਜ਼ਮੀਨ ਦੇ ਵਿੱਚ ਲਾ ਸਕਦੇ ਹਾਂ, ਕਿਹੜੇ ਕਿਹੜੇ ਏਰੀਏ ਦੇ ਲਈ ਸੂਟ ਹੈਗੀ ਆ, ਅਤੇ ਕਿਸਾਨ ਦੇ ਖੇਤ ਦੇ ਵਿੱਚ ਓਰੀਜਨਲ ਜਿਹੜਾ ਬੀਜ ਲੱਗਿਆ ਹੋਇਆ ਅਤੇ ਬਾਈ ਆਪਣੇ ਨਾਲ ਹਾਜ਼ਰ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਕਿਹੜਾ ਬਾਈ ਆਪਣਾ?
ਮੇਰਾ ਪਿੰਡ ਦੁੱਦੜਾ ਬਾਈ।
ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ।
ਮੋਬਾਈਲ ਨੰਬਰ ਬਾਈ?
ਚੁਰਾਸੀ ਦੋ ਚੁਹੱਤਰ ਬਿਆਸੀ ਡਬਲ ਜ਼ੀਰੋ ਪੰਜ।
ਠੀਕ ਹੈ ਜੀ। ਤੇ ਬਾਈ ਇਹ ਪੰਜਾਬ ਨੰਬਰ ਇੱਕ ਪਹਿਲੇ ਸਾਲ ਜਾਂ ਦੂਸਰੇ ਸਾਲ ਲਾਇਆ?
ਬਾਈ ਜੀ ਮੈਨੂੰ ਤਿੰਨ ਸਾਲ ਹੋ ਗਏ ਲਾਉਂਦੇ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ।
ਵੀ ਵਧੀਆ ਭਾਈ ਸਾਹਿਬ ਝਾੜ ਹੈ ਇਹਦਾ।
ਠੀਕ ਹੈ।
ਹਾਂ, ਅੱਸੀ ਤੋਂ ਉੱਪਰ ਟੱਪਦਾ ਹੈਗਾ।
ਠੀਕ ਹੈ।
ਬਾਕੀ ਜਿਹੜਾ ਮੇਰਾ ਵਾਹਣ ਆ ਬਾਈ ਜੀ, ਇਹ ਮੰਨ ਲਓ ਮਿੱਟੀ ਚੱਕੀ ਹੋਈ ਹੈ, ਰੇਸਲਾ ਊਂ ਮਿੱਟੀ ਪਾਈ ਹੋਈ ਹੈ ਵਧੀਆ, ਪਰ ਫਰਕ ਹੈ ਵੀ ਇਹ 'ਚ ਵੀ ਬਹੁਤ ਵਧੀਆ ਖੜਾ ਹੈਗਾ।
ਅੱਛਾ ਜੀ।
ਦੇਖੋ ਆ ਤੁਸੀਂ ਦੇਖੀ ਜਾਂਦੇ ਹੋਗੇ ਵੀ ਬਹੁਤ ਵਧੀਆ ਸਿਰੇ ਦਾ ਬੀਜ ਹੈ ਬਾਈ।
ਹਾਂਜੀ। ਠੀਕ ਹੈ ਜੀ।
ਤੇ ਕੋਈ ਬਾਹਲੀ ਰੇਹ ਪਾਉਣ ਦੀ ਲੋੜ ਨਹੀਂ ਵੀਰ ਜੀ ਯੂਰੀਆ 'ਚ।
ਓਕੇ।
ਹਾਂ, ਮੈਂ ਇਹ 'ਤੇ ਇੱਕ ਸਪਰੇਅ ਕਰੀ ਹੈ ਵੀਰ ਜੀ, ਬਿਲਕੁਲ ਸਾਫ਼ ਖੜਾ ਹੈਗਾ।
ਠੀਕ ਹੈ। ਠੀਕ ਠੀਕ ਹੈ।
ਸਪਰੇਅ ਕਰੀ ਹੈਗੀ ਵਧੀਆ।
ਕਿੰਨੀ ਕੁ ਤਰੀਕ ਨੂੰ ਲੱਗ ਜਾਂਦਾ ਲਗਭਗ ਬਈ ਇਹ, ਜੇ ਗੱਲ ਕਰੀਏ ਤੁਸੀਂ ਕਿੰਨੀ ਤਰੀਕ ਨੂੰ ਲਾਇਆ ਸੀਗਾ?
ਅਸੀਂ ਬਾਈ ਜੀ ਲਾਇਆ ਇਹ ਛੱਬੀ ਜੂਨ ਨੂੰ।
ਛੱਬੀ
ਛੱਬੀ ਜੂਨ ਨੂੰ, ਹਾਂ। ਮੰਨ ਲਓ ਵੀਹ ਤੋਂ ਲਾ ਕੇ ਤੀਹ, ਦਸ ਪੰਦਰਾਂ ਦਿਨ ਲੱਗਦਾ ਉਦੋਂ ਬਾਅਦ ਚ ਵੀ।
ਆ ਮੰਨ ਕੇ ਪੰਦਰਾਂ ਜੂਨ ਤੋਂ ਤੀਹ ਜੂਨ ਤੱਕ ਲਾ ਸਕਦੇ ਹਾਂ।
ਆਪਾਂ ਵੀਹ ਜੂਨ ਤੋਂ ਹੀ ਮੰਨ ਲਓ, ਹਾਂ, ਪੰਜ ਜੁਲਾਈ ਤੱਕ ਵੀ ਲਾ ਸਕਦੇ ਹਾਂ।
ਅੱਛਾ, ਠੀਕ ਹੈ।
ਹਾਂ, ਪੰਦਰਾਂ ਦਿਨ ਦੇ ਵਿੱਚ ਵਿੱਚ ਲੱਗ ਜਾਂਦਾ ਹੈਗਾ। ਬਾਈ ਤੇਈ ਦਿਨਾਂ ਦੀ ਪਨੀਰੀ ਲੱਗਦੀ ਹੈ ਬਾਈ ਇਹਦੀ।
ਠੀਕ ਹੈ ਬਾਈ।
ਹਾਂ, ਪੱਚੀ ਦਿਨ ਲਾ ਲਓ, ਕੋਈ ਐ ਨਹੀਂ ਵੀ ਬਾਹਲਾ ਛੇਤੀ ਲਾਉਣੀ ਹੈਗੀ।
ਠੀਕ
ਬਾਈ ਤੇਈ ਦਿਨ, ਪੱਚੀ ਪੱਚੀ ਦਿਨਾਂ ਦੀ ਹੋ ਜੇ ਲੱਗਦੀ ਹੈ ਵੀਰ ਜੀ ਇਹ। ਹਾਂ
ਠੀਕ ਹੈ। ਤੇ ਕਿਸਾਨ ਭਰਾਵੋ, ਇੱਕ ਇਹਦੇ ਬੀਜ ਦੇ ਵਿੱਚ ਖਾਸੀਅਤ ਇਹ ਰਹੀ ਹੈ, ਇਹਦੇ ਵਿੱਚ ਨਾ ਹਲਦੀ ਰੋਗ, ਨਾ ਡੌਡੀ ਰੋਗ, ਨਾ ਕਿਤੇ ਕਰਨਾਲ ਬੰਟ ਜਿਹੜਾ ਦਾਣਾ ਜਾਂ ਪਟਾਕਾ ਮਾਰਦਾ ਹੁੰਦਾ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਮੈਂ ਕਹਿੰਦਾ ਵੀ ਦੋ ਦੋ ਚਾਰ ਚਾਰ ਕਿੱਲੇ ਤੁਸੀਂ ਲਾ ਕੇ ਦੇਖੋ, ਜਿੱਥੇ ਪੀਲੇ ਪੂਛਾ, ਪੂਛਾ ਚੁਤਾਲੀ ਜਾਂ ਅਠਾਰਾਂ ਜਾਂ ਕੋਈ ਹੋਰ ਤਕੜੇ ਪਾਣੀ ਦੀ ਕਿਸਮ ਕੋਈ ਵੀ ਲਾਉਣੀ ਹੋ, ਉੱਥੇ ਤੁਸੀਂ ਇਸ ਕਿਸਮ ਨੂੰ ਪਰਖ ਕੇ ਦੇਖ ਸਕਦੇ ਹੋ। ਬਾਈ ਜੀ ਮੰਨ ਲਾ ਕਿੰਨਾ ਕੁ ਬੀਜ ਤੁਸੀਂ ਬੁੱਕ ਕਰ ਚੁੱਕੇ ਇਦੋਂ ਪਹਿਲਾਂ?
ਬਾਈ ਜੀ ਮੇਰੇ ਕੋਲੇ ਦਸ ਕੁਇੰਟਲ ਬੀਜ ਬੁੱਕ ਹੋ ਗਿਆ ਆਪਣੇ ਕਰਨਾਲ ਏਰੀਏ ਚੋਂ।
ਅੱਛਾ ਜੀ। ਠੀਕ ਹੈ।
ਹਾਂ, ਆਪਣੇ ਫਰੀਦਕੋਟ, ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ।
ਠੀਕ ਹੈ। ਠੀਕ ਹੈ।
ਹਾਂਜੀ, ਮੇਰੇ ਕੋਲੇ ਬੁੱਕ ਕਰਵਾਤਾ ਬਾਈਆਂ ਨੇ।
ਅੱਛਾ ਜੀ।
ਤੇ ਮੈਂ ਬਾਈ ਜੀ ਇਹਨੂੰ ਵੱਢੂੰਗਾ ਹਲੇ ਅਠਾਰਾਂ ਉੱਨੀ ਤਰੀਕ ਤੱਕ।
ਅੱਛਾ ਜੀ।
ਝਾੜੂੰਗਾ ਜੀ ਬਾਈ, ਕੁਛ ਝਾੜੂੰਗਾ ਤੇ ਬਾਕੀ ਕੰਬਾਈਨ ਨਾਲ ਹੀ ਵੱਢੂੰਗਾ, ਦੋ ਕਿੱਲੇ ਨੇ ਮੇਰੇ ਕੋਲੇ।
ਠੀਕ ਹੈ।
ਹਾਂ ਬਾਈ ਜੀ, ਜੇ ਤਾਂ ਆਪਾਂ ਹਨਾ ਝਾੜਿਆ ਵੀ ਤਾਂ ਫਿਰ ਮੈਂ ਵੀ ਖੇਚਲਾ ਬਹੁਤ ਕਰੂੰਗਾ, ਦਿਹਾੜੀ ਤੇ ਚੜਵਾਉਂਗਾ।
ਹਾਂਜੀ ਹਾਂਜੀ।
ਤੇ ਜੇ ਤਾਂ ਬਾਈ ਝਾੜਿਆ ਹੋਇਆ ਬੀਜ ਲੈਣਾ ਕਿਸੇ ਨੇ, ਫਿਰ ਉਹ ਤਾਂ ਦੇਵਾਂਗੇ ਆਪਾਂ ਅੱਸੀ ਰੁਪਏ ਕਿਲੋ।
ਅੱਛਾ ਜੀ।
ਜੇ ਕੰਬਾਈਨ ਵਾਲਾ ਲੈਣਾ ਤਾਂ ਉਹ ਦੇਵਾਂਗੇ ਬਾਈ ਜੀ ਆਪਾਂ ਸੱਠ ਰੁਪਏ ਕਿਲੋ।
ਠੀਕ ਹੈ। ਬਸ ਐਂ ਬਈ, ਜਿਵੇਂ ਲਾ ਲਓ ਹਨਾ ਬਾਈ, ਜਦੋਂ ਝੋਨਾ ਲਾਉਣਾ ਲਾਉਣਾ ਹੁੰਦਾ ਜਾਂ ਪਨੀਰੀ ਬੀਜਣੀ ਹੁੰਦੀ ਹੈ ਹਨਾ, ਉਦੋਂ ਢਾਈ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਕਿਲੋ ਬੀਜ ਮਿਲਦਾ, ਪਰ ਅੱਜ ਦੀ ਘੜੀ ਡੇਢ ਦੋ ਏਕੜ ਦੇ ਲਗਭਗ ਕਿਸਾਨ ਦੇ ਕੋਲ ਖੜ੍ਹੇ ਹੈ। ਹੋ ਸਕਦਾ ਵੀ ਦੋ ਤੇ ਦੋ ਹੀ ਏਕੜ ਕਿਸਾਨ ਦੇ ਸੇਲ ਹੋ ਜਾਣ, ਪਰ ਕਿਸਾਨ ਦੀ ਸੋਚ ਇਹ ਹੈ ਵੀ ਕਿਸਾਨਾਂ ਤੱਕ ਬੀਜ ਜਿਹੜਾ ਅਸਲੀ ਮਿਲ ਜੇ, ਕਿਉਂਕਿ ਨਾਲੇ ਤਾਂ ਆਪਾਂ ਢਾਈ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਕਿਲੋ ਬੀਜ ਲੈਂਦੇ ਹਾਂ ਬਾਈ, ਨਾਲੇ ਬੀਜ ਅਸਲੀ ਨਹੀਂ ਮਿਲਦਾ ਆਪਾਂ ਨੂੰ, ਡੁਪਲੀਕੇਟ ਬੀਜ ਮਿਲਦਾ ਨਾ, ਕਿਉਂਕਿ ਇੰਨੀ ਕੁ ਤਾਂ ਦੇਖੋ ਖੇਚਲਾ ਸਭ ਨੂੰ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ
ਸੱਠ ਰੁਪਏ ਤੋਂ ਲੈ ਕੇ ਸੱਤਰ ਅੱਸੀ ਰੁਪਏ ਕਿਲੋ ਤੱਕ ਜੇ ਬੀਜ ਕਿਸਾਨ ਨੂੰ ਅਸਲੀ ਮਿਲਦਾ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਬਾਈ, ਜਮਾ ਓਰੀਜਨਲ ਬੀਜ ਹੈਗਾ। ਆਹ ਖੜਿਆ ਖੇਤ ਆਪਦੇ, ਕੋਈ ਚੋਰੀ ਨਹੀਂ ਠੱਗੀ ਨਹੀਂ, ਕੋਈ ਮੇਰੀ ਦੁਕਾਨਦਾਰੀ ਨਹੀਂ ਬਾਈ ਜੀ। ਮੈਂ ਤਾਂ ਸਿਰਫ ਇਹ ਸੋਚਦਾ ਵੀ ਕਿਸਾਨਾਂ ਤੱਕ ਅਸਲੀ ਬੀਜ ਵੱਜਦੇ, ਵੀ ਠੱਗੀ ਤੋਂ ਬਚ ਜਾਣ ਹਨਾ ਜੀ।
ਠੀਕ ਹੈ।
ਊਂ ਵੀ ਫਿਰ ਆਪਾਂ ਬਾਈ ਦੋ ਢਾਈ ਸੌ ਰੁਪਏ ਕਿਲੋ ਮੈਂ ਖੁਦ ਬੀਜਿਆਗਾ ਪਹਿਲਾਂ ਲੈ ਕੇ, ਤੇ ਉਦੋਂ ਬਾਅਦ ਚ ਮੈਂ ਬਾਈ ਜੀ ਆਪਦਾ ਬੀਜ ਆਪ ਰੱਖਦਾ ਗਾ।
ਠੀਕ ਠੀਕ
ਹੁਣ ਬਾਈ ਜੀ ਮੇਰਾ ਸਾਰਾ ਇਹ ਸਾਫ਼ ਕਰਿਆ ਪਿਆ ਹੈਗਾ, ਕੋਈ ਇਹਦੇ ਵਿੱਚ ਵੱਡਾ ਬੂਝਾ ਨਹੀਂ ਹੈਗਾ, ਨਾ ਇਹਦੇ ਵਿੱਚ ਕੋਈ ਛੋਟਾ ਨਾ ਵੱਡਾ ਹੈਗਾ, ਬਿਲਕੁਲ ਸਾਫ਼ ਕਰਿਆ ਮੈਂ, ਡੁੰਗਿਆ ਬਾਈ ਜੀ ਆਪ ਝੋਲੀ ਬੰਨ੍ਹ ਕੇ।
ਠੀਕ,
ਉਹ ਕੋਠੇ 'ਚ ਮੈਂ ਦਿਖਾਉਣਾ ਚਾਹੁੰਦਾ ਗਾ, ਜੇ ਦਿਖਾ ਵੀ ਸਕਦੇ ਹਾਂ, ਕੋਠੇ 'ਚ ਪਿਆ ਬਾਈ ਜੀ, ਸਾਈਡਾਂ ਤੇ ਡਿੱਗ ਗਿਆ ਪਿਆ ਮੇਰਾ।
ਬਸ ਠੀਕ ਹੈ ਬਾਈ। ਤੇ ਬਾਈ ਕਿਸਾਨ ਭਰਾਵੋ, ਜਿਹੜੀ ਕਿਸਮ ਹੈਗੀ ਕੋਈ ਜ਼ਿਆਦਾ ਦਿਨ ਨਹੀਂ ਲੈਂਦੀ, ਵੀਹ ਤੋਂ ਵੀਹ ਇੱਕ ਸੌ ਪੈਂਤੀ ਚਾਲੀ ਦਿਨ ਲੈਂਦੇ ਆ। ਕੋਈ ਜ਼ਿਆਦਾ ਜੇ ਕਹਿ ਦਈਏ ਬਾਈ ਬਿਮਾਰੀ ਨਹੀਂ ਆਉਂਦੀ। ਸਾਡੇ ਏਰੀਏ 'ਚ ਕਾਫੀ ਲੱਗਦਾ ਝੋਨਾ, ਬਾਕੀ ਤੁਹਾਨੂੰ ਝੋਨਾ ਹਿਲਾ ਕੇ ਦਿਖਾ ਦੇਣਾ। ਕਿਸੇ ਵੀ ਤਰ੍ਹਾਂ ਦੀ ਕੋਈ ਹਲਦੀ ਰੋਗ ਜਾਂ ਡੋਡੀ ਰੋਗ ਦੀ ਸਮੱਸਿਆ ਆਈ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਪ੍ਰੋਬਲਮ ਆਈ ਹੋਵੇ, ਮੈਂ ਕਹਿੰਦਾ ਜਿੰਨੇ ਵੀ ਕਿਸਾਨ ਭਰਾ ਲੌਂਗ ਟਾਈਮ ਦੀਆਂ ਲੰਮੀਆਂ ਕਿਸਮਾਂ ਲਾਉਂਦੇ ਨੇ, ਤਕੜਾ ਪਾਣੀ ਹੈਗਾ, ਚੰਗਾ ਵਾਣ ਹੈਗਾ, ਉੱਥੇ ਵੀ ਤੁਸੀਂ ਲਾ ਸਕਦੇ ਹੋ।
ਇੱਕ ਸੌ ਵੀਹ ਕੁ ਦਿਨ ਹੀ ਹੁੰਦਾ ਹੈ ਬਾਈ ਜੀ, ਇੱਕ ਸੌ ਵੀਹ ਦਿਨਾਂ ਦੇ ਵਿੱਚ ਵਿੱਚ ਮੈਂ ਵੱਢ ਲੂੰਗਾ।
ਅੱਛਾ ਜੀ, ਠੀਕ ਹੈ।
ਹਾਂਜੀ, ਕਿਉਂਕਿ ਮੈਂ ਛੱਬੀ ਤਰੀਕ ਨੂੰ ਲਾਈ ਹੈਗੀ ਤੇ ਮੈਂ ਅਠਾਰਾਂ ਤਰੀਕ ਨੂੰ ਵੱਢ ਲੈਣਾ ਹੈਗਾ।
ਅੱਛਾ ਜੀ।
ਮੰਨ ਲਓ ਇਹ ਇੱਕ ਸੌ ਦਸ, ਪੰਦਰਾਂ, ਵੀਹ, ਪੱਚੀ ਹਨਾ, ਕੋਈ ਚੱਲ ਬਾਹਲਾ ਤਕੜਾ ਵਾਹਣ ਹੈ ਜੀ, ਉਹਦੇ ਪੰਜ ਸੱਤ ਦਿਨ ਵੱਧ ਲੈ ਜਾਂਦਾ ਜੀ।
ਉਹ ਤਾਂ ਚਲੋ ਵੀ ਦੋ ਚਾਰ ਦਿਨ ਵੱਧ ਘੱਟ ਹੋ ਜਾਂਦਾ ਹਨਾ, ਕਹਿਣ ਦਾ ਮਤਲਬ ਵੀ ਨੋਰਮਲ ਵਾਹਣ ਤੋਂ ਲੈ ਕੇ ਤਕੜੇ ਵਾਹਣ ਤੱਕ ਆਪਾਂ ਨੂੰ ਲਾ ਸਕਦੇ।
ਹਾਂਜੀ ਹਾਂਜੀ ਹਾਂ, ਲਾ ਸਕਦੇ ਹਾਂ, ਮਾੜੇ ਵਾਹਣ 'ਚ ਵੀ ਹੁੰਦਾ, ਤਕੜੇ 'ਚ ਵੀ ਹੁੰਦਾ ਬਾਈ।
ਠੀਕ।